ਨੇ ਨਾਮ ਰੱਖਤਾ ਕਿ ਆਹ ਨਾਮ ਰੱਖ ਲਈ ਭਾਈ। ਹੁਣ ਮਹਾਰਾਜ ਨੇ ਸਾਧ ਸੰਗਤ ਮਿਹਰ ਦੀ ਨਜ਼ਰ ਕਰਤੀ ਹੈ, ਤਾਰਤਾ ਹੈ। ਜਦੋਂ ਸਤਿਗੁਰੂ ਜੀ ਕਰਦੇ ਨੇ, ਕਹਿੰਦੇ ਮਿਹਰ ਦੀ ਨਜ਼ਰ ਕਰਦੇ ਨੇ ਭਾਈ, ਮਨ ਦੇ ਵਿੱਚ ਕਹਿੰਦੇ ਸਰਧਾ ਭਾਵਨਾ ਬਣਾ ਕੇ ਗੁਰੂ ਦੇ ਦਰ ਤੋਂ ਮੰਗੀਏ। ਮਹਾਰਾਜ ਦੇ ਦਰ ਘਰ ਦੇ ਵਿੱਚ ਤਾਂ ਸਾਰੇ ਦਾਤਾ ਨੇ। ਸਹਿਸਕ੍ਰਿਤੀ ਦੇ ਸ਼ਲੋਕਾਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਸਵਾਲ ਕਰਦੇ ਨੇ। ਮਹਾਰਾਜ ਕਹਿੰਦੇ ਹਨ, ਕੋਈ ਐਸਾ ਦੱਸੋ ਜਿਹਨੂੰ ਸੇਵਾ ਦੇ ਵਿੱਚੋਂ ਨਾ ਕੁਝ ਮਿਲਿਆ ਹੋਵੇ, ਸੇਵਾ ਕੀਤੀ ਹੋਵੇ ਪਰ ਕਹਿੰਦੇ ਇੱਛਾ ਨਾ ਪੂਰੀ ਹੋਈ ਹੋਵੇ। ਸਤਿਗੁਰੂ ਜੀ ਕਹਿੰਦੇ ਹਨ, ਗੁਰ ਸੇਵਾ ਕਿੰ ਨਾ ਲੱਭਿਅ। ਕਹਿੰਦੇ ਸੇਵਾ ਕੀਤੀ ਹੋਵੇ ਗੁਰੂ ਦੇ ਦਰ ਦੀ ਪਰ ਮਿਲਿਆ ਨਾ ਹੋਵੇ ਕੁਝ, ਮਹਾਰਾਜ ਕਹਿੰਦੇ ਇਹ ਨਹੀਂ ਹੋ ਸਕਦਾ। ਗੁਰੂ ਦੇ ਦਰ ਤੇ ਤਾਂ ਕਹਿੰਦੇ ਥੋੜ੍ਹੀ ਭਾਵੇਂ ਸੇਵਾ ਕਰਦਾ ਉਹ ਵੀ ਪ੍ਰਵਾਨ ਹੈ, ਕਿਉਂਕਿ ਸਤ ਸੰਗਤ ਸੰਗਤ ਦੇ ਵਿੱਚ ਬੈਠੇ ਆ, ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਗੁਰੂ ਕੇ ਲੇਖੇ ਆਪਾਂ ਲਾਉਣੇ ਆ, ਆਪਣਾ ਲੇਖੇ ਦੇ ਵਿੱਚ ਪੈਣਾ, ਲਿਖਿਆ ਜਾਣਾ ਹੈ ਕਿ ਇਹਨੇ ਗੁਰੂ ਦੀ ਸੰਗਤ ਕੀਤੀ ਹੈ। ਇਸੇ ਸਮੇਂ ਨੇ ਕਹਿੰਦੇ ਆਪਾਂ ਨੂੰ ਤਾਰਨਾ ਹੈ, ਇਸੇ ਸਮੇਂ ਨੇ ਮਹਾਰਾਜ ਕਹਿੰਦੇ ਪਾਰ ਉਤਾਰਾ ਕਰਨਾ ਹੈ ਭਾਈ ਤੇਰਾ। ਮਨ ਦੇ ਵਿੱਚ ਸਰਧਾ ਭਾਵਨਾ ਹੋਣੀ ਚਾਹੀਦੀ ਹੈ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ ਜੇ ਮਨ ਦੇ ਵਿੱਚ ਸਰਧਾ ਨਹੀਂ ਹੈ ਫਿਰ ਭਗਵਾਨ ਪਰਮੇਸ਼ਰ ਨੂੰ ਕਿਵੇਂ ਤੂੰ ਪਾ ਲਏਂਗਾ, ਕਿਵੇਂ ਉਹਨੂੰ ਮਿਲ ਲਏਂਗਾ। ਸਤਿਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ ਸਤ ਸੰਗਤ ਨੂੰ। ਸਾਰੀ ਸੰਗਤ ਭਾਈ ਰਸਨਾ ਪਵਿੱਤਰ ਕਰਿਆ ਕਰੋ, ਕਿਉਂਕਿ ਗੁਰੂ ਦੇ ਦਰ ਤੇ ਆਪਾਂ ਘਰ ਤੋਂ ਚੱਲ ਕੇ ਆਉਣੇ ਆ। ਜਦੋਂ ਕਹਿੰਦੇ ਘਰੋਂ ਗੁਰੂ ਦੇ ਦਰ ਤੇ ਚੱਲਣ ਦੀ ਇੱਛਾ ਹੋ ਜਾਂਦੀ ਹੈ ਕਿ ਗੁਰੂ ਦੇ ਦਰ ਤੇ ਚੱਲੀਏ, ਘਰੋਂ ਮਹਾਰਾਜ ਕਹਿੰਦੇ ਹਾਜ਼ਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਚੱਲ ਕੇ ਆਏ, ਪੈਰ ਸਫਲੇ ਹੋ ਗਏ, ਗੁਰਾਂ ਦੇ ਆ ਕੇ ਕਹਿੰਦੇ ਮਸਤਕ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰੱਖਿਆ, ਮਸਤਕ ਵੀ ਸਫਲਾ ਹੋ ਗਿਆ। ਹੱਥਾਂ ਦੇ ਨਾਲ ਮਹਾਰਾਜ ਕਹਿੰਦੇ ਸੇਵਾ ਕੀਤੀ, ਅੱਖਾਂ ਦੇ ਨਾਲ ਦਰਸ਼ਨ ਕੀਤੇ, ਅੱਖਾਂ ਵੀ ਸਫਲੀਆਂ ਨੇ, ਹੱਥਾਂ ਦੇ ਨਾਲ ਸੇਵਾ ਕੀਤੀ, ਹੱਥ ਵੀ ਸਫਲੇ ਨੇ। ਪਰ ਹੁਣ ਰਹਿ ਗਈ ਕਹਿੰਦੇ ਰਸਨਾ ਕੱਲੀ, ਰਸਨਾ ਨੂੰ ਕਰਨਾ ਹੈ ਧਾਰਨਾ ਦੇ ਵਿੱਚ ਬੋਲ ਕੇ ਪਵਿੱਤਰ। ਹੁਣ ਮਹਾਰਾਜ ਸਮਝਾਉਂਦੇ ਨੇ ਕਿ ਭਾਈ ਭਾਵਨਾ ਤੋਂ ਬਿਨਾਂ ਕਿਵੇਂ ਤੂੰ ਪਰਮੇਸ਼ਰ ਵਾਹਿਗੁਰੂ ਨੂੰ ਪਾ ਲੇਗਾ, ਕਿਵੇਂ ਕਹਿੰਦੇ ਗੁਰੂ ਦੇ ਦਰ ਤੋਂ ਦਾਤਾ ਲੈ ਲੇਗਾ। ਮਨ ਦੇ ਵਿੱਚ ਸਰਧਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਆਓ ਭਾਈ ਮਾਈਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਭਾਈ ਆਪਣੇ ਹਿੱਸੇ ਦੇ ਵਿੱਚ ਬੋਲਿਓ, ਆਪਣੀ ਰਸਨਾ ਨੂੰ ਪਵਿੱਤਰ ਕਰਿਓ ਜੀ। ਭਾਵਨਾ ਤੋਂ ਬਿਨਾਂ ਕਿਵੇਂ ਪਾਵੇਂਗਾ ਭਗਵਾਨ ਨੂੰ, ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ? ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ
ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ
ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ? ਸਰਧਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ
ਕਿਵੇਂ ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ
ਪਾਵੇਂਗਾ ਭਗਵਾਨ ਨੂੰ?
ਹਾਂਜੀ, ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ? ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ।
ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ
ਭਗਵਾਨ ਨੂੰ, ਭਗਵਾਨ ਨੂੰ।
ਓ ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ, ਪਾਵੇਂਗਾ ਭਗਵਾਨ ਨੂੰ।
ਹਾਂਜੀ, ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ? ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ
ਪਾਵੇਂਗਾ ਭਗਵਾਨ ਨੂੰ?
ਭਾਵਨਾ ਤੋਂ ਬਿਨਾ ਕਿਵੇਂ
ਪਾਵੇਂਗਾ ਭਗਵਾਨ ਨੂੰ?
ਓ ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ? ਭਾਵਨਾ ਤੋਂ ਬਿਨਾ ਕਿਵੇਂ ਪਾਵੇਂਗਾ ਭਗਵਾਨ ਨੂੰ?
ਮਨ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਸਭ ਤੋਂ ਪਹਿਲਾਂ ਸਰਧਾ ਹੋਣੀ ਜ਼ਰੂਰੀ ਹੈ, ਫੇਰ ਹੀ ਗੁਰੂ ਦੇ ਦਰ ਤੋਂ ਮਹਾਰਾਜ ਕਹਿੰਦੇ ਭਾਈ ਦਾਤਾਂ ਦੀ ਪ੍ਰਾਪਤੀ ਹੁੰਦੀ ਹੈ। ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਾਈ ਮਨਜੀਤ ਸਿੰਘ ਜੀ, ਸੋ ਆਪਣੇ ਇਹਨਾਂ ਦੇ ਪੋਤੇ ਦੀ ਜੋ ਕਿ ਲੋਹੜੀ ਦੇ ਸੰਬੰਧ ਵਿੱਚ ਸਾਧ ਸੰਗਤ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਦੇ ਜਾਪ ਕਰਵਾਏ ਸਨ, ਔਰ ਜਿਨ੍ਹਾਂ ਦੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਭੋਗ ਪੈ ਚੁੱਕੇ ਨੇ। ਕੀਰਤਨ ਭਗਤੀ ਦੇ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ।
ਹੁਣ ਸਾਧ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਸਾਰੀ ਬਾਣੀ ਦੇ ਵਿੱਚ ਸਤਿਗੁਰੂ ਜੀ ਸਮਝਾਉਣੇ ਕਰਦੇ ਨੇ, ਪਰ ਆਪਾਂ ਸਾਧ ਸੰਗਤ ਜਿਵੇਂ ਕਹਿੰਦੇ ਨੇ ਗੌਲਦੇ ਨਹੀਂ ਆ। ਇੱਕ ਇੱਕ ਅੱਖਰ ਮਹਾਰਾਜ ਕਹਿੰਦੇ ਇੱਕ ਅੱਖਰ ਵੀ ਭਾਈ ਆਪਣੇ ਹਿਰਦੇ ਦੇ ਵਿੱਚ ਜੇ ਵ- ਵਸਾ ਲਵੇਂਗਾ ਨਾ, ਤੇਰਾ ਪਾਰ ਉਤਾਰਾ ਹੋ ਜਾਣਾ ਹੈ। ਇੱਕ ਘੜੀ ਚੌਵੀ ਮਿੰਟ ਪਰਮਾਤਮਾ ਵਾਹਿਗੁਰੂ ਦਾ ਨਾਮ ਮਹਾਰਾਜ ਕਹਿੰਦੇ ਜਪੇਗਾ, ਪਾਰ ਉਤਾਰਾ ਹੋ ਜਾਵੇਗਾ। ਜੇ ਘੜੀ ਦਾ ਸਮਾਂ ਨਹੀਂ ਹੈ ਤਾਂ ਭਗਤ ਕਬੀਰ ਜੀ ਕਹਿੰਦੇ ਅੱਧੀ ਘੜੀ ਬਾਰਾਂ ਮਿੰਟ ਜਪ ਲੈ ਭਾਈ। ਫਿਰ ਜੇ ਬਾਰਾਂ ਮਿੰਟਾਂ ਦਾ ਸਮਾਂ ਵੀ ਨਹੀਂ ਹੈ, ਕੰਮ ਕਾਜ ਭਗਤ ਕਬੀਰ ਜੀ ਕਹਿੰਦੇ ਬਾਹਲੇ ਨੇ, ਤਾਂ ਕਹਿੰਦੇ ਫਿਰ ਆਧੀ ਹੂੰ ਤੇ ਆਧ ਛੇ ਮਿੰਟ ਕਹਿੰਦੇ ਪਰਮਾਤਮਾ ਵਾਹਿਗੁਰੂ ਦਾ ਨਾਮ ਜਪ ਲੇਗਾ ਭਾਈ, ਤੇਰਾ ਪਾਰ ਉਤਾਰਾ ਹੋ ਜਾਣਾ ਹੈ। ਸੋ ਆਓ ਸਾਧ ਸੰਗਤ, ਸਮਾਂ ਵੀ ਆਪਣਾ ਸਮਾਪਤੀਆਂ ਦਾ ਹੋ ਚੁੱਕਾ। ਇੱਕ ਧਾਰਨਾ ਪੜ੍ਹ ਕੇ ਉਸ ਤੋਂ ਬਾਅਦ ਸ੍ਰੀ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕਰਕੇ ਅਰਦਾਸਾਂ ਬੇਨਤੀਆਂ ਦੇ ਵਿੱਚ ਜੁੜਾਂਗੇ। ਸਾਰੀ ਸੰਗਤ ਨੇ ਭਾਈ ਧਾਰਨਾ ਦੇ ਵਿੱਚ ਬੋਲਣਾ, ਗੁਰੂ ਮਹਾਰਾਜ ਦੇ ਦਰ ਤੋਂ ਬਿਨਾਂ ਕਹਿੰਦੇ ਸੁੱਖ ਹੋਰ ਕਿਤੇ ਮਿਲ ਹੀ ਨਹੀਂ ਸਕਦਾ ਹੈ। ਮਹਾਰਾਜ ਸਮਝਾਉਣੇ ਕਰਦੇ ਹਨ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ ਵਿੱਚ ਆ ਕੇ। ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ ਵਿੱਚ ਆ ਕੇ।
ਸੁੱਖ ਕਦੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਦੇ ਨਾ ਮਿਲਦਾ ਜੀ, ਗੁਰ ਚਰਨਾਂ ਵਿੱਚ ਆ ਕੇ।
ਮਿਲਦਾ ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ।